ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਸ ਤਹਿਤ ਪੁਲਿਸ ਜ਼ਿਲ੍ਹਾ ਬਟਾਲਾ ਵਿਖੇ ਮਾਨਯੋਗ ਡਾਕਟਰ ਮਹਿਤਾਬ ਸਿੰਘ IPS SSP Batala ਜੀ ਦੇ ਨਿਰਦੇਸ਼ਾਂ ਅਨੁਸਾਰ ਅਤੇ ਸ੍ਰੀ ਰਜੇਸ਼ ਕੱਕੜ ਉਪ ਕਪਤਾਨ ਪੁਲਿਸ ਫਤਿਹਗੜ੍ਹ ਚੂੜੀਆਂ ਜੀ ਦੀ ਅਗਵਾਈ ਵਿੱਚ ਥਾਣਾ ਸਦਰ ਬਟਾਲਾ ਵਿਖੇ ਕੱਲ ਇੱਕ FIR number 24 ਦਰਜ ਕੀਤੀ ਗਈ ਸੀ, ਜਿਸ ਵਿੱਚ ਦੋਸ਼ੀ ਗੁਰਕੀਰਤ ਸਿੰਘ ਉਰਫ ਕਾਲੂ ਪੁੱਤਰ ਓਮ ਪ੍ਰਕਾਸ਼ ਵਾਸੀ ਬਟਾਲਾ ਬਾਂਗਰ ਨੂੰ ਨਸ਼ਾ ਕਰਦੇ ਹੋਏ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇੱਕ FIR number 3 ਮਿਤੀ 5/1/2026 ਵਿੱਚ ਦੋਸ਼ੀ ਅਰਸ਼ਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਘਸੀਟਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕਾਰਵਾਈ ਕਰਦੇ ਹੋਏ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀਗਾ, ਜੋ ਮਾਨਯੋਗ ਅਦਾਲਤ ਵੱਲੋਂ ਦੋਨਾਂ ਦੋਸ਼ੀਆਂ ਨੂੰ ਕੇਂਦਰੀ ਜੇਲ੍ਹ ਗੁਰਦਾਸਪੁਰ ਬੰਦ ਕਰਾਉਣ ਦਾ ਹੁਕਮ ਦਿੱਤਾ ਹੈ। ਇਸ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਵਿੱਚ ਹਿੱਸਾ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਜੋ ਐਪ ਸੇਫ ਪੰਜਾਬ ਸ਼ੁਰੂ ਕੀਤੀ ਗਈ ਹੈ, ਜਿਸ ਦਾ ਨੰਬਰ 9779100200 ਹੈ, ਇਸ ਤੇ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਨੂੰ ਵੀ ਸੂਚਨਾ ਦਿੱਤੀ ਜਾ ਸਕਦੀ ਹੈ। ਕਿਸੇ ਵੀ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਧੰਨਵਾਦ।
ਸਰ, ਇਸ ਤੋਂ ਇਲਾਵਾ ਵੀ ਕੋਈ ਰਿਕਵਰੀ ਵਗੈਰਾ ਕੱਲ ਹੋਈ ਹੈ?
ਇਸ ਤੋਂ ਇਲਾਵਾ ਕੱਲ ਕੋਈ ਹੋਰ ਰਿਕਵਰੀ ਨਹੀਂ ਹੋਈ।
ਕੋਈ ਬੈਕਗ੍ਰਾਉਂਡ ਰਿਕਾਰਡ ਇਹਨਾਂ ਦਾ ਸਰ?
ਬੈਕਗ੍ਰਾਉਂਡ ਰਿਕਾਰਡ ਤਾਂ ਥਾਣੇ ਦੇ ਰਿਕਾਰਡ ਵਿੱਚ ਹੁੰਦਾ ਹੈ। ਇਹ ਜੋ ਵੀ ਹੋਏਗਾ ਰਿਕਾਰਡ ਅਨੁਸਾਰ ਸਾਰਾ ਜ਼ਿਆਦਾ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਨਸ਼ੀਲੀਆਂ?
ਜਿਹੜਾ ਇਹ NDPS ਵਿੱਚ ਦੋਸ਼ੀ ਨਾਮਜ਼ਦ ਸੀਗਾ FIR number 3 ਦੇ ਵਿੱਚ, ਉਹਨੂੰ ਤੇ ਉਹਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਉੱਥੋਂ ਘਰ ਤੋਂ ਕੋਈ ਰਸਦਾਨ ਬਰਾਮਦਗੀ ਨਹੀਂ ਹੋਈ। ਦੂਸਰਾ ਦੋਸ਼ੀ ਜਿਹੜਾ ਨਸ਼ਾ ਪੀਂਦਾ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਦੇ ਕੋਲੋਂ ਪੰਨੀ, ਲਾਈਟਰ ਵਗੈਰਾ ਜੋ ਯੂਜ਼ ਕਰਦਾ, ਉਹਦੇ ਸਰ ਜਿਹੜੀ ਹੈ ਉਹਦੀ ਈ ਸਾਕਸ਼ਾ ਪ੍ਰੋਪਰ ਬਣਾਈ ਗਈ।
ਸਰ, ਕਿੰਨਾ ਕੁ ਸਮਾਨ ਇਹਦੇ ਕੋਲ, ਪੰਨੀ ਜਿਹੜੀ ਕਿੰਨੇ ਗ੍ਰਾਮ ਚ, ਕਿਸ ਤਰ੍ਹਾਂ ਵਿੱਚ?
ਸਰ, ਪਤਾ ਲੱਗ
ਉਹਦੇ ਵਿੱਚ ਕੋਈ ਵੀ ਨਸ਼ੇ ਦੀ ਮਿਕਦਾਰ ਨਹੀਂ ਹੁੰਦੀ। ਉਹ ਪੰਨੀ ਦੇ ਉੱਪਰ ਉਹ ਪੀਂਦਿਆਂ ਉਹ ਜੋ ਉਹਦੇ ਉੱਪਰ ਹੁੰਦਾ, ਉਹ ਉਹਦੇ ਮੁਤਾਬਕ ਹੀ ਹੁੰਦਾ।